ਉਹਨਾਂ ਚੂੜੀਆਂ ਲਾਹ ਕੇ ਲੈ ਗਏ, ਲੈ ਗਏ। ਮੈਨੂੰ ਕਹਿੰਦੇ ਸਾਡੇ ਘਰ 'ਚ ਦੁੱਖ ਬਹੁਤ ਨੇ, ਤੁਹਾਨੂੰ ਅਸੀਂ ਦਿੰਨੇ ਆ ਕੁਛ ਤੇ ਤੁਹਾਡੇ ਜਿਹੜੇ ਦੁੱਖ ਜੇ ਕੱਟੇ ਜਾਣਗੇ।
ਸ਼੍ਰੀ ਮੁਕਤਸਰ ਸਾਹਿਬ ਦੇ ਬੈਂਕ ਰੋਡ ਤੇ ਮੰਦਿਰ 'ਚ ਜਾ ਰਹੀ ਇੱਕ ਬਜ਼ੁਰਗ ਮਾਤਾ ਨੂੰ ਦੋ ਵਿਅਕਤੀਆਂ ਅਤੇ ਇੱਕ ਔਰਤ ਨੇ ਰਸਤੇ 'ਚ ਰੋਕ ਗੱਲਾਂ 'ਚ ਲਾ ਲਿਆ। ਮਾਤਾ ਅਨੁਸਾਰ ਇੱਕ ਵਿਅਕਤੀ ਨੂੰ ਕਹਿਣ ਲੱਗੀ ਕਿ ਮਾਤਾ, ਤੁਹਾਨੂੰ ਦੁੱਖ ਬਹੁਤ ਨੇ, ਤੁਹਾਡੇ ਦੁੱਖ ਦੂਰ ਹੋ ਜਾਣਗੇ। ਉਸਨੇ 100 ਰੁਪਏ ਮਾਤਾ ਨੂੰ ਫੂਕ ਮਾਰ ਕੇ ਪਕੜਾ ਦਿੱਤੇ ਅਤੇ ਚੁੰਨੀ ਨਾਲ ਕੋਈ ਚੀਜ਼ ਬੰਨ੍ਹ ਦਿੱਤੀ, ਜਿਸ ਦੌਰਾਨ ਉਨ੍ਹਾਂ ਨੇ ਹੱਥਾਂ 'ਚ ਪਾਈਆਂ ਚੂੜੀਆਂ ਉਤਾਰਨ ਲਈ ਆਖਿਆ। ਚੂੜੀਆਂ ਅਤੇ 100 ਰੁਪਏ ਉਨ੍ਹਾਂ ਇੱਕ ਅਖਬਾਰ 'ਚ ਲਪੇਟ ਕੇ ਫੜਾਏ ਅਤੇ ਘਰ ਜਾ ਕੇ ਇਸ ਨੂੰ ਖੋਲ੍ਹਣ ਲਈ ਆਖਿਆ। ਰਸਤੇ 'ਚ ਉਨ੍ਹਾਂ ਨੇ ਕਿਸੇ ਨਾਲ ਵੀ ਗੱਲ ਨਾ ਕਰਨ ਲਈ ਕਿਹਾ। ਜਦ ਘਰ 'ਚ ਆ ਕੇ ਅਖਬਾਰ ਖੋਲ੍ਹਿਆ ਤਾਂ ਵਿੱਚੋਂ ਕੁਝ ਵੀ ਨਹੀਂ ਨਿਕਲਿਆ। ਉਨ੍ਹਾਂ ਨੂੰ ਘਰ ਆ ਕੇ ਪਤਾ ਲੱਗਾ ਕਿ ਉਨ੍ਹਾਂ ਨਾਲ ਠੱਗੀ ਹੋਈ ਹੈ।
ਆਂਟੀ, ਕੀ ਨਾਮ ਹੈ ਜੀ? ਕੀ ਘਟਨਾ ਹੋਈ?
ਕ੍ਰਿਸ਼ਨਾ ਕੁਮਾਰੀ।
ਕੀ ਘਟਨਾ ਹੋਈ ਹੈ?
ਉਹਨਾਂ ਚੂੜੀਆਂ ਲਾਹ ਕੇ ਲੈ ਗਏ, ਲੈ ਗਏ।
ਕਿੱਥੇ ਆਏ ਸੀ, ਕਿਵੇਂ, ਕਿੰਨੇ ਵਜੇ ਦੀ ਘਟਨਾ ਹੈ, ਕਿੰਨੇ ਜਣੇ ਸੀ?
ਦੋ ਜਣੇ ਤੇ ਇੱਕ ਸੀ, ਇੱਕ ਜਣਾ ਇੱਕ ਸੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ 10 ਤੋਂ ਪਹਿਲਾਂ ਦੀ ਗੱਲ ਹੈ।
ਕੀ ਕਿਹਾ ਗਿਆ ਸੀ ਤੁਹਾਡੇ ਨੂੰ?
ਮੈਨੂੰ ਕਹਿੰਦੇ ਸਾਡੇ ਘਰ 'ਚ ਦੁੱਖ ਬਹੁਤ ਨੇ, ਤੁਹਾਨੂੰ ਅਸੀਂ ਦਿੰਨੇ ਆ ਕੁਛ ਤੇ ਤੁਹਾਡੇ ਜਿਹੜੇ ਦੁੱਖ ਜੇ ਕੱਟੇ ਜਾਣਗੇ। ਹਾਂ।
ਕਿੰਨੇ ਵਜੇ ਦੀ ਘਟਨਾ ਹੈ, ਕਿੰਨੇ ਜਣੇ ਸੀ, ਕਾਹਦੇ ਤੇ ਆਏ ਸੀ?
ਮੋਟਰਸਾਈਕਲ ਤੇ।
ਤੁਸੀਂ ਕਿੱਥੇ ਆਏ ਸੀਗੇ?
ਮੈਂ ਮੰਦਰ ਆਈ ਸੀ, ਮੰਦਰ ਮੈਂ।
ਕਿਹੜੇ ਰੋਡ ਤੇ ਘਟਨਾ ਵਾਪਰੀ ਹੈ?
ਇਹ ਬੈਂਕ ਰੋਡ ਤੇ।
ਜਦੋਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਕਿੰਨੇ ਜਣਿਆਂ ਨੇ ਸੀ? ਸਾਰੇ ਜੈਂਟਸ ਸੀ ਜਾਂ ਲੇਡੀਜ਼ ਸੀ?
ਇੱਕ ਲੇਡੀਜ਼, ਦੋ ਜੈਂਟਸ।
ਕਿੰਨੀਆਂ ਸੀ ਜਿਹੜੀਆਂ ਤੁਸੀਂ ਕਹਿੰਦੇ ਹੋ ਕਿ ਚੂੜੀਆਂ ਲਾਹ ਕੇ ਲੈ ਗਏ?
ਦੋ।
ਦੋਨੇ ਹੱਥਾਂ 'ਚ ਲਵਾ ਕੇ ਸੀ?
ਇਹ ਇੱਕ ਹੱਥ 'ਚ ਦੋ ਪਾਈਆਂ ਹੋਈਆਂ ਸੀ।
ਤੁਹਾਨੂੰ ਕਿਵੇਂ ਗੱਲਾਂ ਵਿੱਚ ਲੈ ਲਿਆ?
ਉਹਨਾਂ ਨੇ ਗੱਲਾਂ ਹੀ ਲੈ ਲਿਆ, ਤੁਹਾਨੂੰ ਕਿਹਨਾਂ ਲੱਗਿਆ ਆ, ਤੁਸੀਂ ਆਦਾ ਗੋਲਡ ਲਾਹ ਦਿਓ। ਤੇ ਉਹਨੇ ਉਹ ਇੱਕ ਲੋ ਦਿੱਤਾ ਪਹਿਲਾਂ, ਕਹਿੰਦਾ ਚੁੰਨੀ ਤੁਹਾਡੇ ਮੈਂ ਪ੍ਰਸ਼ਾਦ ਪਾਨ ਕੁਛ ਮਰਜ਼ੀ ਕਹਿ ਲਓ। ਉਹਨਾਂ ਨੇ ਵਿੱਚ ਪਾ ਕੇ 100 ਰੁਪਈਆ ਤੇ ਵਿੱਚ ਇੱਕ ਪਤਾ ਨਹੀਂ ਹੋਰ ਕੀ ਉਹਨਾਂ ਦੇ ਵੱਲੋਂ ਤਾਂ ਕੀ ਕੁਛ ਪਾਇਆ ਹੋਣਾ, ਤੇ ਉਹ ਕਹਿੰਦਾ ਉਹਦੇ ਚ ਮੇਰੀਆਂ ਚੂੜੀਆਂ ਰਖਵਾ ਲੀਆਂ। ਤੇ ਉਹਨਾਂ ਨੇ ਕਹਿੰਦਾ ਮੈਂ ਆਦੇ ਕੋਲੋਂ ਮੈਂ ਤੁਹਾਨੂੰ ਕੱਪੜਾ ਦੇਣਾ, ਕੱਪੜੇ 'ਚ ਉਹਨੇ ਬੰਨ੍ਹ ਕੇ ਪਤਾ ਨਹੀਂ ਉਹਦੇ ਕਿੰਨੇ ਕਾਗਜ਼ ਬਣੇ ਪਏ ਸੀ ਅਖਬਾਰ ਦੇ, ਤੇ ਉਹਦੇ ਹੀ ਬੰਨ੍ਹ ਤੇ ਮੈਨੂੰ ਕਹਿੰਦੇ ਰਾਹ 'ਚ ਕਿਸੇ ਨਾਲ ਗੱਲ ਨਾ ਕਰਿਓ, ਤੇ ਕਹਿੰਦਾ ਘਰੇ ਜਾ ਕੇ ਖੋਲਿਓ। ਮੈਂ ਘਰੇ ਕਿਸੇ ਨਾਲ ਦੇ ਆਦਮੀ ਨੂੰ ਵੀ ਨਾ ਦੱਸੀਏ। ਕਹਿੰਦੇ ਨਹੀਂ, ਘਰੇ ਤਾਂ ਦੱਸੋਗੇ ਹੀ। ਤੇ ਫਿਰ ਉਹ ਜੇ ਖੋਲਿਆ ਤਾਂ ਵਿੱਚ ਕੀ ਨਿਕਲਣਾ ਸੀ? ਖਾਲੀ 100 ਰੁਪਇਆ ਵੀ ਕੋਈ ਨਹੀਂ, ਚੂੜੀਆਂ ਵੀ ਕੋਈ ਨਹੀਂ।
ਕੀ ਕੰਮ ਕਰਦੇ ਹੋ?
ਪੱਥਰ।
ਕੀ ਕੰਮ ਕਰਦੇ ਹੋ ਤੁਸੀਂ? ਤੁਹਾਡਾ ਪਰਿਵਾਰ ਕੀ ਕੰਮ ਕਰਦਾ? ਕਿੰਨੇ ਬੱਚੇ?
ਸਾਡੇ ਕਹਿੰਦਾ ਬੈਂਕ ਰੋਡ ਤੇ ਦੁਕਾਨ ਹੈ, ਲਾਡੀ ਗਿਫਟ ਗੈਲਰੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਹਾਂਜੀ।
ਕੀ ਮੰਗ ਕਰਦੇ ਹੋ?
ਕੀ?
ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ, ਉਮੀਦ?
ਚੋਰ ਲੱਭ ਜਾਣ, ਹੋਰ ਅਸੀਂ ਚੂੜੀਆਂ ਸਾਡੀਆਂ ਮਿਲਣੀਆਂ ਚਾਹੀਦੀਆਂ ਨੇ, ਮਿਲਣੀਆਂ ਚਾਹੀਦੀਆਂ ਨੇ। ਵੀ ਉਹ ਕਿਵੇਂ 10 ਵਜੇ ਦਾ ਵੀ ਨਹੀਂ ਟਾਈਮ ਹੈਗਾ ਸੀ ਤੇ ਦਿਨ ਦਿਹਾੜੇ ਵੀ ਸੜਕ ਤੇ ਵੀ ਇਹ ਹਾਦਸਾ ਕਰਕੇ ਚਲੇ ਗਏ।